ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਅੱਜ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਤਾਂ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ 2024 ਦਾ ਜਿਹੜਾ ਫੋਰਮ ਹੈ, ਉਸ ਵਿੱਚ ਬਹੁਤੇ ਬੱਚਿਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਨ੍ਹਾਂ ਦਾ ਨਾਂ ਸਿੰਗਲ ਨੇਮ ਹੈ, ਜਿਵੇਂ ਕਿਸੇ ਦਾ ਨਾਂ ਰਾਹੁਲ ਹੈ ਜਾਂ ਪ੍ਰਿੰਸ ਹੈ, ਤਾਂ ਉਹਨਾਂ ਨੂੰ ਆਪਣਾ ਫਾਰਮ ਭਰਨ 'ਚ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਆਹ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ 2024 ਦਾ ਨੋਟੀਫਿਕੇਸ਼ਨ ਹੈ, ਉਸ 'ਚ ਇਸ ਸਿੰਗਲ ਨਾਮ ਬਾਰੇ ਕੋਈ ਜ਼ਿਆਦਾ ਜਾਣਕਾਰੀ ਤਾਂ ਨਹੀਂ ਦਿੱਤੀ ਗਈ। ਤਾਂ ਇਸ ਦੇ ਸੰਬੰਧ 'ਚ ਅਸੀਂ ਇਹਨਾਂ ਦੇ ਹੈਲਪ ਡੈਸਕ ਨੰਬਰ 'ਤੇ ਕਾਲ ਕਰਕੇ ਇਹਨਾਂ ਨੂੰ ਪੁੱਛਿਆ ਕਿ ਜੇਕਰ ਸਿੰਗਲ ਨੇਮ ਹੋਵੇ ਤਾਂ ਬੱਚੇ ਕਿਵੇਂ ਫੋਰਮ ਭਰ ਸਕਦੇ ਨੇ। ਤਾਂ ਉਹਨਾਂ ਨੇ ਦੱਸਿਆ, ਤੁਸੀਂ ਸਿੰਗਲ, ਜਿਨ੍ਹਾਂ ਦਾ ਸਿੰਗਲ ਨੇਮ ਹੈ, ਉਹ ਫਸਟ ਨੇਮ ਅਤੇ ਲਾਸਟ ਨੇਮ ਦੋਨਾਂ 'ਚ ਆਪਣਾ ਫਸਟ ਨੇਮ ਭਰ ਕੇ ਹੀ ਫੋਰਮ ਭਰ ਸਕਦੇ ਹਨ, ਜਾਂ ਫਿਰ ਉਹ ਡੋਟ ਲਗਾ ਕੇ ਵੀ ਫੋਰਮ ਭਰ ਸਕਦੇ ਹਨ। ਅਤੇ ਇਸ ਤਰ੍ਹਾਂ ਤੁਹਾਡਾ ਫੋਰਮ ਬਿਨਾਂ ਕਿਸੇ ਗਲਤੀ ਤੋਂ ਆਸਾਨੀ ਨਾਲ ਭਰਿਆ ਜਾ ਸਕਦਾ ਹੈ। ਜੇਕਰ ਤੁਹਾਨੂੰ ਇਸ ਤੋਂ ਇਲਾਵਾ ਕੁਝ ਹੋਰ ਵੀ ਪੁੱਛਣਾ ਹੋਵੇ ਪੰਜਾਬ ਪੁਲਿਸ ਕਾਂਸਟੇਬਲ ਦੇ ਫੋਰਮ ਬਾਰੇ, ਤਾਂ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ। ਅਸੀਂ ਵੱਧ ਤੋਂ ਵੱਧ ਤੁਹਾਡੇ ਪ੍ਰਸ਼ਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜੀ ਫਸਟ ਨੇਮ ਅਤੇ ਲਾਸਟ ਨੇਮ ਵਾਲੀ ਗੱਲ ਹੈ, ਇਹ ਮੈਂ ਤੁਹਾਨੂੰ ਐਵੇਂ ਨਹੀਂ ਦੱਸ ਰਿਹਾ। ਇਹ ਮੈਂ ਪੰਜਾਬ ਪੁਲਿਸ ਕਾਂਸਟੇਬਲ 2024 ਦੇ ਹੈਲਪ ਡੈਸਕ ਨੰਬਰ ਤੋਂ ਜਾਣਕਾਰੀ ਲੈ ਕੇ, ਠੀਕ ਹੈ, ਉਹਨਾਂ ਨਾਲ ਗੱਲ ਕਰਕੇ ਫਿਰ ਤੁਹਾਨੂੰ ਦੱਸੀ ਹੈ, ਅਤੇ ਤੁਸੀਂ ਅੱਗੇ ਰਿਕਾਰਡਿੰਗ 'ਚ ਵੀ ਸੁਣ ਸਕਦੇ ਹੋ।
Good evening, welcome to Punjab Police Helpdesk. This is Sonu. How may I help you?
Sir ਜੀ, ਮੇਰਾ ਨਾਮ ਜੀ ਰਾਮ ਹੈ ਜੀ, ਰਾਮ ਸਿੰਗਲ ਨੇਮ।
हाँ जी, बोलो राम जी।
तो सर, फॉर्म भरना है तो उसमें लास्ट नेम भी ज़रूरी है।
ओके, सो राम जी, आप कैंडिडेट बात कर रहे हो?
क्या कह रहे हो सर?
आप कैंडिडेट बात कर रहे हो?
हाँ जी, हाँ जी।
ओके, सो राम जी, जैसे कि आपकी क्वेरी है कि आप जैसे फॉर्म फिल कर रहे हो, सो आपके पास सिंगल नेम है, आपके पास सर नेम नहीं है, राइट?
हाँ जी, हाँ जी।
ओके, सो राम जी, माफ़ी चाहूँगा जो भी आपको दिक्कत आ रही है। राम जी, इसके रिगार्डिंग जो है फिर आप जो पंजाब जो आपका फर्स्ट नेम है जैसे कि राम, आप वही भर सकते हो लास्ट नेम में।
हाँ जी।
ओके।
ठीक है सर, मतलब फॉर्म फिर रिजेक्ट तो नहीं होगा ना सर?
नहीं, बस मेक श्योर कीजिएगा जो आपके जितने भी डॉक्यूमेंट्स हैं, जो आपका 10वीं 12वीं का सर्टिफिकेट है, उसमें जो फर्स्ट नेम सेम होना चाहिए। ओके।
ठीक है, मतलब फर्स्ट नेम तो ठीक है सर, जो सेकंड नेम में भरूंगा वो भी, मतलब सर जो लास्ट नेम में भरना है सर वो भी।
जी, नहीं, आप जी, लास्ट नेम में भी आप राम ही भर सकते हो। ओके।
ठीक है सर। और सर, मेरे भाई ने ना सर, उसका नाम साहिल है, ठीक है, उसने ना उसका नाम भी सिंगल है, ठीक है, तो उसने डॉट करके भर दिया सर वो।
ओके। जी, तो उनका भी उनका सेकंड, जी, उनका सेकंड नेम भी जो लास्ट नेम में भी आप वो साहिल ही भर सकते हैं, या फिर उसकी जगह पे फुल स्टॉप यूज़ कर सकते हो आप।
ठीक है सर।
ओके, इसके अलावा।
ਇੱਦਾਂ ਦੀ ਹੋਰ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਤੇ ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਜੇਕਰ ਜਾਣਕਾਰੀ ਚੰਗੀ ਨਹੀਂ ਲੱਗੀ ਤਾਂ ਵੀਡੀਓ ਨੂੰ ਡਿਸਲਾਈਕ ਕਰੋ।